ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫੇਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਹੜੀਆਂ ਭੈਣਾਂ ਪਹਿਲੀ ਵਾਰ ਮੇਰੇ ਚੈਨਲ ਨੂੰ ਦੇਖ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ, ਤਾਂ ਕਿ ਜਲਦੀ ਤੋਂ ਜਲਦੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ ਜੀ ਮੇਰੀ ਵੀਡੀਓ ਦਾ। ਤੇ ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਮੇਰੀ ਸ਼ਾਪ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਅਸੀਂ ਡਿਸਟ੍ਰਿਕਟ ਮਾਨਸਾ ਬੁਢਲਾਡਾ ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ ਤਾਂ ਤੁਹਾਨੂੰ ਸਾਹਮਣੇ ਬਣਿਆ ਹੋਇਆ ਆਈਟੀਆਈ ਤੇ ਪਹੁੰਚ ਕੇ ਸਾਹਮਣੇ ਬਣਿਆ ਹੋਇਆ ਜਿਹੜਾ ਓਵਰ ਬ੍ਰਿਜ ਹੈ ਜੀ, ਉਹ ਕ੍ਰਾਸ ਕਰਨਾ ਪੈਣਾ, ਠੀਕ ਹੈ ਜੀ, ਬੁਢਲਾਡੇ ਐਂਟਰ ਹੁੰਦੇ ਹੋਏ। ਤੇ ਜਦੋਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਕਰ ਲਿਆ ਜੀ, ਉਹਦੀ ਲੈਫਟ ਸਾਈਡ ਵਾਪਸ ਆਉਣਾ ਜੀ ਪੁਲ ਦੀ ਕੰਧ ਦੇ ਨਾਲ, ਤੇ ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਤੇ ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਬੁਢਲਾਡਾ ਐਂਟਰ ਹੁੰਦੇ ਹੋਏ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਪੁਲ ਦੇ ਨਾਲ ਨਾਲ ਆਉਣਾ ਜੀ। ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਹੈ ਜੀ, ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ ਜੀ। ਲਓ ਜੀ, ਅੱਜ ਦੀ ਵੀਡੀਓ ਲੱਗੀ ਹੈ ਸਟਾਰਟ ਕਰਨ। ਅੱਜ ਜੋ ਸਾਡੀ ਵੀਡੀਓ ਰਹੂਗੀ ਜੀ, ਉਹ ਕੱਟ ਪੀਸਾਂ ਤੇ ਰਹੂਗੀ ਜੀ। ਅੱਜ ਦੇ ਜਿਹੜੇ ਕੱਟ ਪੀਸ ਰਹਿਣਗੇ ਜੀ, ਉਹ ਰਹਿਣਗੇ ਵਿਕੋਸ ਜਿਹੜੀ ਜਾਰਜੱਟ ਆ ਰਹੀ ਆ ਜੀ, ਪਿਓਰ ਵਾਲੀ ਵਿਕੋਸ ਜਾਰਜੱਟ ਆਰੀ ਵਰਕ ਦੇ ਕੱਟ ਪੀਸ ਰਹਿਣਗੇ, ਤੇ ਨਾਲ ਹੀ ਰਹਿਣਗੇ ਮਸਕ ਗਲਾਸ ਸਿਲਕ ਦੇ ਕੱਟ ਪੀਸ, ਠੀਕ ਹੈ ਜੀ। ਸ਼ਰਟ ਪੀਸ ਰਹਿਣਗੇ ਮਸਕ ਗਲਾਸ ਸਿਲਕ ਦੇ, ਤੇ ਪ੍ਰਾਈਸ ਸਿਰਫ ਜੈਨੂਅਨ ਜੀ ਲੈ ਕੇ ਆਏ। ਨਾਲ ਤੁਹਾਨੂੰ ਦੁਪੱਟੇ ਵੀ ਮਿਲਣ ਵਾਲੇ ਜੀ ਬਹੁਤ ਹੀ ਪਿਆਰੇ ਜੀ, ਤੇ ਪ੍ਰਾਈਸ ਵੀ ਜੈਨੂਅਨ ਜੀ ਲੈ ਕੇ ਆਏ ਆ। ਸਭ ਤੋਂ ਪਹਿਲਾਂ ਸ਼ਰਟ ਪੀਸ ਚੈੱਕ ਕਰੋ ਜੀ। ਇਹ ਜਿਹੜਾ ਰਹੂਗਾ ਜੀ ਗਲਾਸ ਮਸਕ ਸਿਲਕ ਦੇ ਵਿੱਚ ਰਹੂਗਾ ਜੀ, ਜੋ ਕਾਫੀ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਆ ਰਹੇ ਆ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸਿੰਪਲ ਸੋਬਰ ਜਿਹੇ ਡਿਜ਼ਾਈਨ ਵਿੱਚ ਸ਼ਰਟ ਪੀਸ ਰਹੂਗਾ ਜੀ, ਤੇ ਸਾਈਡ ਤੇ ਇਹਦੀਆਂ ਸਲੀਵਸ ਬਣੀਆਂ ਹੋਈਆਂ, ਲੈਂਥ ਵਿਡਥ ਇਹਦੀ ਪੂਰੀ ਹੈ ਜੀ, ਪੰਤਾਲੀ ਛਿਆਲੀ ਤੱਕ ਤੁਸੀਂ ਇਹਦੀ ਸ਼ਰਟ ਤੁਸੀਂ ਰੈਡੀ ਕਰ ਸਕਦੇ ਹੋ। ਤੇ ਇਹ ਬੈਕ ਤੇ ਫਰੰਟ ਸਾਈਡ ਸੇਮ ਆਉਣ ਵਾਲਾ, ਠੀਕ ਹੈ ਜੀ। ਆਮ ਸ਼ਰਟ ਪੀਸ ਨਹੀਂ ਹੈ, ਬ੍ਰਾਂਡਡ ਸ਼ਰਟ ਪੀਸ ਹੈ। ਤਮੰਨਾ ਬ੍ਰਾਂਡ ਦੀਆਂ ਸ਼ਰਟਾਂ ਰਹਿਣਗੀਆਂ। ਸਾਈਡ ਤੇ ਤੁਸੀਂ ਸਟੈਂਪ ਚੈੱਕ ਕਰ ਸਕਦੇ ਹੋ ਜੀ, ਚੈੱਕ ਕਰੋ ਜੀ, ਤਮੰਨਾ ਬ੍ਰਾਂਡ ਦੀਆਂ ਸ਼ਰਟ ਪੀਸ ਰਹਿਣੀਆਂ। ਨਾਲ ਹੀ ਤੁਹਾਨੂੰ ਅਸੀਂ ਦਵਾਂਗੇ ਜੀ ਨਾਲ ਮੈਚਿੰਗ ਕਰਕੇ ਬਰਬਰੀ ਦਾ ਦੁਪੱਟਾ, jute ਬਰਬਰੀ ਦਾ ਦੁਪੱਟਾ ਰਹਿਣਾ। ਨਜ਼ਦੀਕ ਤੋਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਲਓ ਜੀ, ਚੈੱਕ ਕਰੋ ਜੀ, ਨਜ਼ਦੀਕ ਤੋਂ ਚੈੱਕ ਕਰੋ, jute ਬਰਬਰੀ ਦਾ ਦੁਪੱਟਾ ਰਹਿਣਾ, ਖੁੱਲਾ ਡੁੱਲਾ ਦੁਪੱਟਾ, ਠੀਕ ਹੈ ਜੀ। ਕੱਟ ਢਾਈ ਮੀਟਰ ਰਹਿਣ ਵਾਲੇ ਦੁਪੱਟੇ ਦੀ, ਖੁੱਲਾ ਡੁੱਲਾ ਦੁਪੱਟਾ ਰਹਿਣਾ, ਬੜਾ ਪਿਆਰਾ ਜਿਹਾ ਦੁਪੱਟਾ ਪ੍ਰਿੰਟਡ। ਲਓ ਜੀ, ਇਹ ਸ਼ਾਰਟ ਪੀਸ ਦੇ ਨਾਲ ਤੁਸੀਂ ਦੁਪੱਟਾ ਲੈ ਸਕਦੇ ਹੋ, ਠੀਕ ਹੈ ਜੀ। ਦੁਪੱਟੇ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ, ਸਿਰਫ ਢਾਈ ਸੌ ਦੇ ਵਿੱਚ ਤੁਹਾਨੂੰ ਦੁਪੱਟਾ ਦੇ ਰਹੇ ਆ jute ਬਰਬਰੀ ਦਾ। ਆਮ ਤੁਸੀਂ ਦੁਪੱਟਾ ਡਾਈਏਬਲ ਦੁਪੱਟਾ ਲਓਗੇ, ਸਾਢੇ ਚਾਰ ਸੌ ਦਾ ਦੁਪੱਟਾ ਤੁਹਾਨੂੰ ਮਿਲਣਾ, ਉਹ ਵੀ ਇਸ ਤੋਂ ਬਾਅਦ ਤੁਸੀਂ ਉਹਨੂੰ ਕਰਾਉਂਗੇ ਡਾਈ, ਠੀਕ ਹੈ ਜੀ। ਤੁਹਾਨੂੰ ਸਿਰਫ ਦੇ ਰਹੇ ਹਾਂ, ਬਹੁਤ ਸੁਨਹਿਰੀ ਮੌਕਾ ਹੈ ਤੁਹਾਡੇ ਵਾਸਤੇ, ਦੇ ਰਹੇ ਹਾਂ ਤੁਹਾਨੂੰ ਸਿਰਫ ਹੋਲਸੇਲ ਪ੍ਰਾਈਸ ਦੇ ਕੱਟ ਪੀਸਾਂ ਤੇ ਸੇਲ ਹੈ ਜੀ, ਦੁਪੱਟਿਆਂ ਤੇ ਸੇਲ ਹੈ। jute ਬਰਬਰੀ ਦਾ ਦੁਪੱਟਾ ਸਿਰਫ ਢਾਈ ਸੌ ਦੇ ਵਿੱਚ ਲੈ ਰਹੇ ਹੋ ਤੁਸੀਂ ਸਾਡੇ ਕੋਲੋਂ ਢਾਈ ਮੀਟਰ ਦੀ ਕੱਟ ਵਿੱਚ। ਆਮ ਤੁਸੀਂ ਦੁਪੱਟਾ ਕਿਸੇ ਪਲੇਨ ਸੂਟ ਨਾਲ ਵੀ ਬਹੁਤ ਸੋਹਣਾ ਸੂਟ ਬਣ ਸਕਦਾ, ਲੈ ਸਕਦੇ ਹੋ, ਡਿਜ਼ਾਈਨ ਜਾਂ ਕਰ ਸਕਦੇ ਹੋ।
ਤੇ ਸ਼ਰਟ ਦੀ ਜਿਹੜੀ ਪ੍ਰਾਈਸ ਰਹਿਣੀ ਆ, ਜਿਹੜੀ ਗਲਾਸ musk silk ਤੇ ਸ਼ਰਟ ਰਹਿਣੀ ਆ, ਸਿਰਫ ਸਾਢੇ ਤਿੰਨ ਸੌ ਦੀ ਸ਼ਰਟ ਦਵਾਂਗੇ ਜੀ ਤੁਹਾਨੂੰ। ਠੀਕ ਹੈ ਜੀ, ਪ੍ਰਾਈਸ ਦੇਖੋ ਜੀ ਬਿਲਕੁਲ ਜੈਨੂਅਨ ਜਿਹਾ, ਸਾਢੇ ਤਿੰਨ ਸੌ ਦੀ ਦਵਾਂਗੇ ਸ਼ਰਟ ਤੁਹਾਨੂੰ। ਕੱਲੀ ਸ਼ਰਟ ਵੀ ਲੈ ਸਕਦੇ ਹੋ, ਦੁਪੱਟਾ ਵੀ ਲੈ ਸਕਦੇ ਹੋ। ਜੇਕਰ ਮੈਚਿੰਗ ਕਰਕੇ ਲੈਣਾ ਤਾਂ ਮੈਚਿੰਗ ਕਰਕੇ ਵੀ ਤੁਸੀਂ ਲੈ ਸਕਦੇ ਹੋ। ਦੁਪੱਟੇ ਦੀ ਪ੍ਰਾਈਸ ਦੇ ਦਵਾਂਗੇ ਤੁਹਾਨੂੰ ਢਾਈ ਸੌ ਰੁਪਇਆ। ਸ਼ਰਟ ਦੀ ਪ੍ਰਾਈਸ ਜਿਹੜੀ ਰਹਿਣ ਵਾਲੀ ਹੈ ਜੀ, ਉਹ ਰਹਿਣੀ ਹੈ ਸਾਢੇ ਤਿੰਨ ਸੌ ਰੁਪਇਆ। ਕਾਫੀ ਡਿਜ਼ਾਈਨਾਂ ਦੇ ਵਿੱਚ ਸ਼ਰਟਾਂ ਅਵੇਲੇਬਲ ਹੈ, ਦਿਖਾ ਦਿੰਨੇ ਤੁਹਾਨੂੰ ਅਸੀਂ। ਲਓ ਜੀ, ਅਗਲੀ ਸ਼ਰਟ ਚੈੱਕ ਕਰੋ ਜੀ। ਇਹ ਵਾਲੀ ਸ਼ਰਟ ਚੈੱਕ ਕਰੋ ਜੀ। ਲਓ, ਇਹ ਰੈੱਡ ਬੇਸ ਤੇ ਰਹਿਣੀ ਆ ਜੀ। ਤਮੰਨਾ ਬ੍ਰਾਂਡ ਦੀਆਂ ਸ਼ਰਟਾਂ ਰਹਿਣੀਆਂ, ਸਭ ਦੇ ਉੱਪਰ ਤੁਹਾਨੂੰ ਸਟੈਂਪ ਮਿਲਣੀ ਆ ਜੀ। ਇਹ ਵੀ ਗਲਾਸ ਤੇ ਰਹਿਣੀ ਆ, musk ਗਲਾਸ ਸਿਲਕ ਤੇ ਰਹਿਣੀ ਆ ਸ਼ਰਟ, ਰੈੱਡ ਕਲਰ ਤੇ। ਬੜਾ ਪਿਆਰਾ ਜਿਹਾ, ਜਿੱਦਾਂ ਦਾ ਮੌਸਮ ਆ ਰਿਹਾ ਜੀ ਅੱਗੇ, ਉਦਾਂ ਦੀਆਂ ਸ਼ਰਟਾਂ ਲੈ ਕੇ ਆਏ ਤੁਹਾਡੇ ਵਾਸਤੇ। ਤਮੰਨਾ ਬ੍ਰਾਂਡ ਦੀ ਸ਼ਰਟ ਹੈ, ਪ੍ਰਾਈਸ ਰਹਿਣੀ ਹੈ ਜੀ ਸਾਢੇ ਤਿੰਨ ਸੌ ਤੇ ਨਾਲ ਹੀ ਤੁਸੀਂ ਦੁਪੱਟਾ ਲੈ ਸਕਦੇ ਹੋ ਬਰਬਰੀ ਦਾ। ਲਓ ਜੀ, ਸੇਮ ਦੁਪੱਟਾ ਬਰਬਰੀ ਦਾ ਲੈ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ ਬਰਬਰੀ ਦਾ। ਪ੍ਰਾਈਸ ਦੇ ਰਹੇ ਤੁਹਾਨੂੰ ਸਿਰਫ ਢਾਈ ਸੌ ਰੁਪਏ। ਦੁਪੱਟੇ ਦੀ ਪ੍ਰਾਈਸ ਰਹਿਣੀ ਆ ਢਾਈ ਸੌ ਰੁਪਏ ਜੀ। ਠੀਕ ਹੈ ਜੀ, ਅਗਲਾ ਸ਼ਰਟ ਚੈੱਕ ਕਰੋ ਜੀ। ਲਓ ਜੀ, ਇਹ ਵਾਲੀ ਜਿਹੜੀ ਸ਼ਰਟ ਰਹਿਣੀ ਆ ਜੀ, ਤਮੰਨਾ ਬ੍ਰਾਂਡ ਦੀ ਰਹੂਗੀ ਤੇ ਵਿਕਾਸ ਜਾਰਜਟ ਰਹਿਣੀ ਆ। ਜਾਰਜਟ ਤਾਂ ਸਭ ਨੂੰ ਪਤਾ, ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਜੀ ਜਾਰਜਟ ਦੀ ਫਿਟਿੰਗ। ਤੇ ਨਾਲ ਰਹੂਗੀ ਜੀ ਆਰੀ ਵਰਕ ਵਾਲੀ ਸ਼ਰਟ, ਬਹੁਤ ਹੀ ਪਿਆਰੀ ਜੀ ਸ਼ਰਟ ਆ। ਕਿਸੇ ਵੀ ਬਾਟਮ ਦੇ ਨਾਲ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਠੀਕ ਹੈ ਜੀ, ਸਵਿਸ ਜਾਰਜਟ ਦੇ ਵਿੱਚ ਰਹਿਣਾ। ਠੀਕ ਹੈ ਜੀ, ਸਵਿਸ ਜਾਰਜਟ ਮੀਨਸ ਆਰੀ ਵਰਕ ਦੇ ਉੱਪਰ ਹੋਇਆ ਸ਼ਰਟ ਦੇ ਉੱਪਰ, ਫਰੰਟ ਬੈਕ ਤੇ, ਤੇ ਬ੍ਰਾਂਡ ਰਹਿਣਾ ਤਮੰਨਾ। ਸਾਈਡ ਤੇ ਚੈੱਕ ਕਰ ਸਕਦੇ ਹੋ ਜੀ, ਤਮੰਨਾ ਬ੍ਰਾਂਡ ਦੀ ਹੀ ਸ਼ਰਟ ਮਿਲਣ ਵਾਲੀ ਹੈ ਤੁਹਾਨੂੰ, ਚੈੱਕ ਕਰੋ ਜੀ। ਠੀਕ ਹੈ ਜੀ, ਨਾਲ ਤੁਹਾਨੂੰ ਅਸੀਂ ਦਵਾਂਗੇ ਬਰਬਰੀ ਦਾ ਦੁਪੱਟਾ ਮੈਚਿੰਗ ਕਰਕੇ। ਜੇਕਰ ਤੁਸੀਂ ਦੁਪੱਟਾ ਲੈਣਾ ਬਰਬਰੀ ਦਾ ਤੇ ਮੈਚਿੰਗ ਕਰਕੇ ਦੁਪੱਟਾ ਵੀ ਲੈ ਸਕਦੇ ਹੋ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਦੁਪੱਟੇ ਦਾ ਬਰਬਰੀ ਦਾ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ ਬਰਬਰੀ ਦੇ ਦੁਪੱਟੇ ਦਾ ਤੇ ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ ਢਾਈ ਸੌ ਰੁਪਏ ਚ। ਠੀਕ ਹੈ ਜੀ, ਢਾਈ ਸੌ ਦੇ ਵਿੱਚ ਤੁਸੀਂ ਇਹ ਵਾਲਾ ਦੁਪੱਟਾ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਇਹ ਆਉਣੀ ਬਲੈਕ ਸ਼ਰਟ। ਲਓ ਜੀ, ਬਲੈਕ ਸ਼ਰਟ ਆਉਣੀ ਹੈ ਜੀ। ਡਿਜ਼ਾਈਨ ਚੈੱਕ ਕਰੋ ਸ਼ਰਟ ਦਾ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਬਲੈਕ ਆਊਗੀ ਜੀ, ਗਲਾਸ musk silk ਰਹਿਣੀ ਹੈ ਜੀ। ਹਾਂਜੀ ਹਾਂਜੀ, ਪ੍ਰਾਈਸ ਜਿਹੜਾ ਰਹਿਣਾ ਇਹਦਾ ਸਾਢੇ ਤਿੰਨ ਸੌ ਰਹਿਣਾ ਜੀ। ਠੀਕ ਹੈ ਜੀ, ਬਲੈਕ ਆ ਇਹ, ਪਿੰਕ ਪਿੰਕ ਪੀਚ ਜੀ ਬਾਟਮ ਨਾਲ ਵੀ ਤੁਸੀਂ ਲੈ ਸਕਦੇ ਹੋ ਤੇ ਬਲੈਕ ਬਾਟਮ ਵੀ ਤੁਸੀਂ ਇਹਦੇ ਨਾਲ ਵੀ ਤੁਸੀਂ ਵੇਅਰ ਕਰ ਸਕਦੇ ਹੋ। ਅਗਲਾ ਸ਼ਰਟ ਪੀਸ ਚੈੱਕ ਕਰੋ ਜੀ। ਹਾਂਜੀ, ਇਹ ਵਾਲਾ ਸ਼ਰਟ ਪੀਸ ਚੈੱਕ ਕਰੋ ਜੀ। ਇਹ jute ਬਰਬਰੀ ਦਾ ਰਹਿਣਾ, ਡਿਜੀਟਲ ਪ੍ਰਿੰਟ ਦਾ ਸ਼ਰਟ ਪੀਸ ਹੈ ਜੀ jute ਬਰਬਰੀ ਦਾ। ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਵਿੱਚ ਸਾਈਡ ਤੇ ਇਹਦੀਆਂ ਸਲੀਵਸ ਰਹਿਣੀਆਂ, ਇਹ ਵਾਲੀਆਂ ਸਲੀਵਸ ਰਹਿਣਗੀਆਂ ਜੀ। jute ਬਰਬਰੀ ਤੇ ਸ਼ਰਟ ਰਹਿਣੀ ਹੈ ਜੀ ਇਹ। ਕਿਸੇ ਵੀ ਬਾਟਮ ਨਾਲ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਕਲਰ ਬਹੁਤ ਸੋਹਣਾ ਰਹਿਣ ਵਾਲਾ ਇਹਦਾ ਤੇ ਇਹਦੀ ਪ੍ਰਾਈਸ ਰਹਿਣੀ ਹੈ ਚਾਰ ਸੌ ਰੁਪਏ। ਚਾਰ ਸੌ ਦੀ ਤੁਸੀਂ ਇਹ ਵਾਲੀ ਸ਼ਰਟ jute ਬਰਬਰੀ ਦੀ ਲੈ ਸਕਦੇ ਹੋ ਸਾਡੇ ਕੋਲੋਂ। ਅਗਲਾ ਚੈੱਕ ਕਰੋ ਜੀ। ਲਓ, ਇਹ ਸਵੈਸ ਜਾਰਜਟ ਦੇ ਵਿੱਚ ਰਹੂਗਾ ਜੀ, ਆਰੀ ਵਰਕ ਆ ਪੂਰੀ ਸ਼ਰਟ ਦੇ ਉੱਪਰ, ਬੜਾ ਸੋਹਣਾ ਜਿਹਾ ਕਲਰ ਰਹਿਣ ਵਾਲਾ ਸਵੈਸ ਜਾਰਜਟ।
ਤਮੰਨਾ ਬ੍ਰਾਂਡ ਦੀ ਰਹੂਗੀ ਜੀ, ਤੇ ਨਾਲ ਤੁਹਾਨੂੰ ਦਵਾਂਗੇ ਬਰਬਰੀ ਦਾ ਦੁਪੱਟਾ। ਲਓ ਜੀ, ਸ਼ਰਟ ਦਾ ਪ੍ਰਾਈਸ ਰਹਿਣਾ ਚਾਰ ਸੌ ਤੇ ਦੁਪੱਟੇ ਦਾ ਪ੍ਰਾਈਸ ਰਹਿਣਾ ਢਾਈ ਸੌ। ਠੀਕ ਹੈ ਜੀ, ਦੁਪੱਟੇ ਦੀ ਪ੍ਰਾਈਸ ਹੈਗੀ ਢਾਈ ਸੌ ਰੁਪਏ। ਲਓ ਜੀ, ਬਹੁਤ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ ਬਰਬਰੀ ਦਾ, jute ਬਰਬਰੀ ਦਾ, ਤੇ ਸ਼ਰਟ ਦੀ ਪ੍ਰਾਈਸ ਰਹਿਣੀ ਆ ਜੀ ਚਾਰ ਸੌ ਰੁਪਏ। ਠੀਕ ਹੈ ਜੀ, ਸਵੈਸ ਜਾਰਜੱਟ ਹੈ। ਤੁਸੀਂ ਆਮ ਮਾਰਕੀਟ ਦੇ ਵਿੱਚ ਸੂਟ ਲੈਂਦੇ ਹੋ ਤੁਸੀਂ, ਹੈ ਨਾ, ਦੁਪੱਟੇ ਨਾਲ ਵੀ ਜੇ ਸੂਟ ਲੈ ਰਹੇ ਹੋ ਤਾਂ ਤੁਹਾਨੂੰ ਅਠਾਰਾਂ ਸੌ ਦਾ ਸੂਟ ਪੈਣਾ ਜੀ। ਸਭ ਨੂੰ ਪਤਾ, ਮੇਰੀਆਂ ਭੈਣਾਂ ਨੇ ਬਾਏ ਵੀ ਕੀਤੇ ਹੋਣੇ ਆ। ਤੇ ਜੇਕਰ ਤੁਸੀਂ ਕੱਲਾ ਵਿਦਆਊਟ ਦੁਪੱਟਾ ਸੂਟ ਲੈਂਦੇ ਹੋ ਤਾਂ ਤੁਹਾਨੂੰ ਇਹ ਵਾਲਾ ਸੂਟ ਬਾਰਾਂ ਸੌ ਦਾ ਪੈਂਦਾ ਜੀ। ਬਾਟਮ ਮਸਲੀਨ ਦੀ ਬਾਟਮ ਨਾਲ ਬਾਰਾਂ ਸੌ ਦਾ ਸੂਟ ਪੈਂਦਾ, ਤੇ ਤੁਹਾਨੂੰ ਅਸੀਂ ਸਿਰਫ ਇੱਕ ਚਾਰ ਸੌ ਦੀ ਸ਼ਰਟ ਦੇ ਰਹੇ ਹਾਂ ਜੀ। ਬਹੁਤ ਹੀ ਪਿਆਰੀ ਜੀ ਸਵੈਸ ਜਾਰਜੱਟ ਦੇ ਵਿੱਚ, ਬਿਲਕੁਲ ਪਿਓਰ ਵਿਕੋਸ ਜਾਰਜੱਟ ਰਹਿਣ ਵਾਲੀ ਹੈ ਜੀ। ਲਓ ਜੀ, ਆਹ ਵਾਲਾ ਚੈੱਕ ਕਰੋ ਜੀ, ਵਾਈਨ ਕਲਰ। ਠੀਕ ਹੈ ਜੀ, ਇਹਦੇ ਉੱਪਰ ਵੀ ਆਰੀ ਵਰਕ ਹੈ, ਤਮੰਨਾ ਬ੍ਰਾਂਡ ਹੈ। ਹਾਂਜੀ, ਇਹ ਵਾਲੀ ਚੈੱਕ ਕਰੋ ਜੀ ਸ਼ਰਟ, ਪ੍ਰਾਈਸ ਰਹਿਣੀ ਹੈ ਚਾਰ ਸੌ ਰੁਪਏ, ਸਵੈਸ ਜਾਰਜੱਟ ਹੈ ਜੀ। ਠੀਕ ਹੈ ਜੀ, ਸਵੈਸ ਜਾਰਜੱਟ ਰਹੂਗੀ। ਲਓ ਜੀ, ਅਗਲੀ ਸ਼ਰਟ ਰਹਿਣੀ ਹੈ ਬਰਬਰੀ ਦੀ। ਇਹ ਬਰਬਰੀ ਦੀ ਸ਼ਰਟ ਆਊਗੀ ਜੀ, ਬਹੁਤ ਹੀ ਸੋਹਣਾ ਜਿਹਾ ਕਲਰ ਹੈ। ਲੁੱਕ ਦੇਖੋ ਸ਼ਰਟ ਦੀ, ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਰਹਿਣੀ ਹੈ ਬਰਬਰੀ ਦੀ। ਲਓ ਜੀ, ਸਾਈਡ ਤੇ ਦੀਆਂ ਸਲੀਵਸ ਬਣੀਆਂ ਹੋਣਗੀਆਂ, ਇਹ ਵਾਲੀਆਂ ਸਾਈਡ ਤੇ ਸਲੀਵਸ ਬਣੀਆਂ ਹੋਈਆਂ। ਪ੍ਰਾਈਸ ਰਹਿਣੀ ਹੈ ਇਹ ਵਾਲੀ ਬਰਬਰੀ ਦੀ ਸ਼ਰਟ ਦੀ ਸਿਰਫ ਚਾਰ ਸੌ ਰੁਪਏ ਦੇ। ਤੁਸੀਂ ਇਹ ਵਾਲੀ ਸ਼ਰਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਚਾਰ ਸੌ ਰੁਪਏ ਦੇ ਤੁਸੀਂ ਇਹ ਵਾਲੀ ਸ਼ਰਟ ਲੈ ਸਕਦੇ ਹੋ। jute ਬਰਬਰੀ ਹੈ, ਨਜ਼ਦੀਕ ਤੋਂ ਚੈੱਕ ਕਰ ਲਓ ਜੀ। ਇਹ ਆਉਣਾ ਜੀ ਜਿਹੜਾ ਨੈਕ, ਇਹ ਨੈਕ ਲਾਈਨ ਬਣੀ ਹੋਈ ਹੈ, ਨੀਚੇ ਘੇਰੇ ਤੇ ਫਲਾਵਰ ਆਉਣਾ। ਨਜ਼ਦੀਕ ਤੋਂ ਚੈੱਕ ਕਰ ਲਓ ਜੀ, ਬਰਬਰੀ ਹੈ। ਲਓ ਜੀ, ਇਹ ਸਲੀਵਸ ਆਉਣੀ ਹੈ। ਲਓ ਜੀ, ਚੈੱਕ ਕਰੋ ਜੀ, jute ਬਰਬਰੀ ਹੈ, ਬਿਲਕੁਲ ਪਿਓਰ ਵਾਲੀ jute ਬਰਬਰੀ ਸ਼ਰਟ ਹੈ। ਪ੍ਰਾਈਸ ਰਹਿਣੀ ਇਹਦੀ ਚਾਰ ਸੌ। ਤੇ ਅਗਲਾ ਚੈੱਕ ਕਰੋ ਜੀ, ਲਓ ਇਹ ਵਾਲਾ ਸ਼ਰਟ ਪੀਸ ਰਹਿਣਾ ਜੀ ਸਵੈਸ ਜਾਰਜੱਟ ਤੇ, ਬਿਲਕੁਲ ਪਿਓਰ ਵਾਲੀ ਜਾਰਜੱਟ ਹੈ, ਸੈਮੀ ਨਹੀਂ ਹੈਗਾ ਜੀ, ਇਹ ਓਰੀਜਨਲ ਵਾਲੀ ਸ਼ਰਟ ਹੈ ਜੀ, ਬਿਲਕੁਲ ਪਿਓਰ, ਕਿਉਂਕਿ ਬ੍ਰਾਂਡ ਤੁਸੀਂ ਚੈੱਕ ਕਰ ਸਕਦੇ ਹੋ, ਤਮੰਨਾ ਬ੍ਰਾਂਡ ਦੀ ਦੇ ਰਹੇ ਹਾਂ ਤੁਹਾਨੂੰ। ਤੇ ਇਹ ਨਾਲ ਲੈ ਸਕਦੇ ਹੋ ਤੁਸੀਂ ਲੈ ਬਰਬਰੀ ਦਾ ਦੁਪੱਟਾ ਜੀ। ਲਓ ਜੀ, ਬਰਬਰੀ ਦਾ ਲੈ ਲਓ ਦੁਪੱਟਾ, ਬਹੁਤ ਹੀ ਸੋਹਣਾ ਜਿਹਾ ਦੁਪੱਟਾ ਰਹਿਣਾ ਬਰਬਰੀ ਦਾ। ਲਓ, ਪੂਰਾ ਢਾਈ ਮੀਟਰ ਦੀ ਕੱਟ ਦੇ ਵਿੱਚ, ਢਾਈ ਮੀਟਰ ਦੀ ਕੱਟ 'ਚ ਰਹਿਣਾ, ਢਾਈ ਸੌ ਦਾ ਦੁਪੱਟਾ। ਠੀਕ ਹੈ ਜੀ, ਬਰਬਰੀ ਦਾ। ਭਲਾ ਇਹਨਾਂ ਦੀਆਂ ਸ਼ਰਟਾਂ ਬਣਾ ਕੇ ਪਾ ਲਓ ਦੁਪੱਟੇ ਦੀਆਂ ਬਰਬਰੀ ਦੀਆਂ, ਸਿਰਫ ਢਾਈ ਸੌ ਦਾ ਮਿਲ ਰਿਹਾ ਦੁਪੱਟਾ ਤੁਹਾਨੂੰ, ਤੇ ਸ਼ਰਟ ਤਾਂ ਚਾਰ ਸੌ ਦੀ ਪੈਣੀ ਆ ਜੀ ਤੁਹਾਨੂੰ। ਠੀਕ ਹੈ ਜੀ, ਆਮ ਤੁਹਾਨੂੰ ਮਸਲੀ ਜੇਕਰ, ਕਿਉਂਕਿ ਸ਼ਰਟ ਦੀ ਜਿਹੜੀ ਕੱਟ ਹੈ ਢਾਈ ਮੀਟਰ ਦੀ ਰਹਿਣੀ ਆ, ਥੋੜੀ ਬਹੁਤੀ ਕਿਤੇ ਘੱਟ ਵੱਧ ਵੀ ਹੋ ਸਕਦੀ ਹੈ, ਕਿਉਂਕਿ ਕੱਟ ਪੀਸਾਂ ਚ ਆਈ ਆ। ਕਈ ਮੇਰੀਆਂ ਭੈਣਾਂ ਸਾਡੀ ਕੰਪਲੇਨ ਕਰਦੀਆਂ ਵੀ ਸ਼ਰਟ ਦੀ ਲੈਂਥ ਘੱਟ ਆ, ਢਾਈ ਨਹੀਂ ਨਿਕਲੀ ਹਨਾ, ਤੇ ਕਈ ਵਾਰੀ ਹੋ ਵੀ ਸਕਦੀ ਕਿਸੇ ਦੀ ਘੱਟ, ਤੇ ਕਿਉਂਕਿ ਇਹ ਕੱਟ ਪੀਸਾਂ ਚ ਆਈਆਂ ਹੋਈਆਂ ਤਾਂ ਕਰਕੇ ਤੁਹਾਨੂੰ ਅਸੀਂ ਲੈਸ 'ਚ ਦੇ ਰਹੇ ਹਾਂ। ਦੇਖੋ, ਬਾਰਾਂ ਸੌ ਵਾਲਾ ਸੂਟ ਤੁਹਾਨੂੰ ਸਿਰਫ ਚਾਰ ਸੌ ਦੀ ਸ਼ਰਟ ਦੇ ਰਹੇ ਹਾਂ ਅਸੀਂ। ਤੇ ਆਹ ਵਾਲਾ ਰਹੂਗਾ ਜੀ ਰੈੱਡ ਕਲਰ ਦੇ ਵਿੱਚ ਸ਼ਰਟ ਪੀਸ। ਲਓ ਜੀ, ਰੈੱਡ ਕਲਰ ਦੇ ਵਿੱਚ ਸ਼ਰਟ ਪੀਸ ਰਹਿਣਾ ਤੇ ਤਮੰਨਾ ਬ੍ਰਾਂਡ ਆ, ਸਾਈਡ ਤੇ ਤੁਹਾਨੂੰ ਸਟੈਂਪ ਦਿਖਾ ਦਿੰਨੇ ਆ। ਤੇ ਇਹ ਗਲਾਸ musk silk ਹੈ। ਲਓ ਜੀ, ਇਹਦੇ ਨਾਲ ਤੁਹਾਨੂੰ ਦੇ ਦਾਂਗੇ ਦੁਪੱਟਾ ਬਰਬਰੀ ਦਾ।
ਲਓ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹਿਣਾ। ਦੇਖੋ ਕਿੰਨਾ ਸੋਹਣਾ ਲੁੱਕ ਆ ਰਹੀ ਹੈ ਸੂਟ ਦੀ। ਦੇਖੋ ਜੀ, ਇਹ ਵਾਲਾ ਰਹਿਣਾ ਜੀ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਬਰਬਰੀ ਦਾ। ਲਓ ਜੀ, ਤੁਹਾਨੂੰ ਚਾਰ ਸੌ ਦਾ ਦੁਪੱਟਾ ਮਿਲੇ ਤਾਂ ਤਾਂ ਵੀ ਕੋਸਟਲੀ ਨਹੀਂ ਹੈਗਾ, ਤੇ ਅਸੀਂ ਤੁਹਾਨੂੰ ਸਿਰਫ ਦੇ ਰਹੇ ਹਾਂ ਢਾਈ ਸੌ ਦੇ ਵਿੱਚ। ਬਹੁਤ ਸੋਹਣਾ ਦੁਪੱਟਾ ਜੀ ਬਰਬਰੀ ਦਾ। ਠੀਕ ਹੈ ਜੀ, ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਇਹ ਵਾਲੀ ਵੀਡੀਓ ਅੱਗੇ ਵੀ ਸ਼ੇਅਰ ਕਰਿਓ, ਕਿਉਂਕਿ ਬਹੁਤ ਸੋਹਣੀ ਵੀਡੀਓ ਰਹਿਣ ਵਾਲੀ ਹੈ ਤੁਹਾਡੇ ਵਾਸਤੇ ਇਹ ਪੀਸਾਂ ਦੇ ਵਿੱਚ, ਤੇ ਹੋਰ ਮੇਰੀਆਂ ਭੈਣਾਂ ਵੀ ਸਾਡੇ ਕੋਲ ਇਦਾਂ ਦੇ ਪੀਸ ਬਾਏ ਕਰ ਸਕਣ। ਲਓ ਜੀ, ਇਹ ਵਾਲਾ ਦੇਖੋ ਜੀ, ਇਹ ਵੀ ਬਰਬਰੀ ਦੇ ਵਿੱਚ ਹੀ ਰਹਿਣੀ ਹੈ, ਸੌਰੀ, ਇਹ ਰਹਿਣੀ ਆ ਜੀ ਜਾਰਜਟ ਦੇ ਵਿੱਚ। ਠੀਕ ਹੈ, ਲਓ ਜੀ, ਸਵਿਸ ਜਾਰਜਟ ਦੀ ਸ਼ਰਟ ਆ ਜੀ ਬਲੈਕ ਕਲਰ ਦੀ, ਉੱਪਰ ਸਾਰੀ ਦੀ ਆਰੀ ਵਰਕ ਹੈ ਤੇ ਤਮੰਨਾ ਬ੍ਰਾਂਡ ਰਹਿਣਾ, ਤੇ ਇਹਦੇ ਨਾਲ ਦੇਵਾਂਗੇ ਤੁਹਾਨੂੰ ਔਰਗੈਂਜ਼ਾ ਦਾ ਦੁਪੱਟਾ। ਲਓ, ਇਹ ਪਿਓਰ ਔਰਗੈਂਜ਼ਾ ਦਾ ਦੁਪੱਟਾ। ਠੀਕ ਹੈ, ਮੇਰੀਆਂ ਭੈਣਾਂ ਨੇ ਜੇ ਇਦਾਂ ਤੁਸੀਂ ਦੁਪੱਟਿਆਂ ਨਾਲ ਸੂਟ ਲਓਗੇ, ਤੁਹਾਨੂੰ ਪਤਾ ਵੀ ਅਠਾਰਾਂ ਅਠਾਰਾਂ ਸੌ ਦੇ ਸੂਟ ਆ ਨਾ, ਤੇ ਦੁਪੱਟਾ ਸਿਰਫ ਤੁਹਾਨੂੰ ਢਾਈ ਸੌ ਦਾ ਦੇ ਰਹੇ ਹਾਂ। ਦੇਖੋ ਕਿੰਨਾ ਪਿਆਰਾ ਦੁਪੱਟਾ ਰਹਿਣ ਵਾਲਾ, ਔਰਗੈਂਜ਼ਾ ਦਾ ਦੁਪੱਟਾ ਜੀ ਇਹ, ਪਿਓਰ ਔਰਗੈਂਜ਼ਾ, ਵਿਕੋਸ ਔਰਗੈਂਜ਼ਾ। ਕੰਨੀ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਗੋਲਡਨ ਲੈਣਾ ਜੀ ਇਹਦੀ, ਵਿਕੋਸ ਔਰਗੈਂਜ਼ਾ ਦਾ ਦੁਪੱਟਾ ਸਿਰਫ ਢਾਈ ਸੌ ਦਾ ਜੀ। ਠੀਕ ਹੈ ਜੀ, ਲਓ ਅਗਲੀ ਸ਼ਰਟ ਚੈੱਕ ਕਰੋ, ਰੈੱਡ। ਇਹ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਹਾਂ ਜੀ। ਠੀਕ ਹੈ, ਸੇਮ ਉਹੀ ਸ਼ਰਟ ਆ ਤੇ ਸੇਮ ਦੁਪੱਟਾ ਰਹਿਣਾ ਜੀ ਉਦਾਂ ਦੇ ਤੁਹਾਨੂੰ ਇਹਦੇ ਨਾਲ ਰੈੱਡ ਕਲਰ ਦਾ। ਠੀਕ ਹੈ, ਪਹਿਲਾਂ ਦਿਖਾ ਚੁੱਕੇ ਹਾਂ ਜੀ ਇਦਾਂ। ਲਓ ਜੀ, ਅਗਲੀ ਸ਼ਰਟ ਰਹੂਗੀ ਜੀ ਵਾਈਨ ਦੇ ਵਿੱਚ। ਠੀਕ ਹੈ, ਵਾਈਨ ਦੇ ਵਿੱਚ ਇਹਨਾਂ ਤੁਹਾਨੂੰ ਦੁਪੱਟਾ ਦਿਖਾਵਾਂਗੇ। ਇਹ ਜਾਰਜਟ ਦੇ ਵਿੱਚ ਰਹਿਣੀ ਹੈ ਜੀ, ਤੇ ਇਹ ਵਾਲਾ ਲੈ ਲਓ ਜੀ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹਿਣਾ ਇਹਦੇ ਨਾਲ। ਲਓ ਜੀ, ਢਾਈ ਸੌ ਦਾ ਰਹਿਣਾ ਦੁਪੱਟਾ। ਦੇਖੋ ਜੀ ਦੁਪੱਟੇ ਦੀ ਲੁੱਕ ਦੇਖੋ, ਬਹੁਤ ਪਿਆਰੀ ਜਿਹੀ ਲੁੱਕ ਰਹਿਣੀ ਹੈ ਦੁਪੱਟੇ ਦੀ। ਠੀਕ ਹੈ ਜੀ, ਦੁਪੱਟਾ ਬਹੁਤ ਪਿਆਰਾ ਰਹਿਣ ਵਾਲਾ ਔਰਗੈਂਜ਼ਾ ਦਾ, ਤੇ ਪ੍ਰਾਈਸ ਸਿਰਫ ਦੁਪੱਟੇ ਦੀ ਰਹਿਣੀ ਹੈ ਢਾਈ ਸੌ 'ਚ। ਬਹੁਤ ਸੋਹਣੇ ਦੁਪੱਟੇ ਦੇ ਸ਼ਰਟ ਪੀਸ ਰਹਿਣ ਵਾਲੇ ਅੱਜ ਦੇ।
ਤਿੰਨ।
ਲਓ ਜੀ, ਆਹ ਵਾਲੀ ਸ਼ਰਟ ਇੱਕ ਕਲਰ ਇਹ ਮਿਲੂਗਾ ਜੀ ਸੇਮ ਡਿਜ਼ਾਈਨ ਦਾ, ਮੋਰ ਪੰਖੀਆ ਜਿਹਾ ਕਲਰ ਆ, ਫਰੂਜੀ ਜਿਹਾ ਕਲਰ ਆ, ਬਹੁਤ ਪਿਆਰਾ ਜਿਹਾ। ਠੀਕ ਹੈ ਜੀ, ਤਮੰਨਾ ਬ੍ਰਾਂਡ ਆ ਸ਼ਰਟ, ਫਰੰਟ ਬੈਕ ਆਉਣਾ ਸੇਮ। ਪ੍ਰਾਈਸ ਸਿਰਫ ਦੇ ਰਹੇ ਆ ਤੁਹਾਨੂੰ ਸਾਢੇ ਤਿੰਨ ਸੌ ਦੇ ਵਿੱਚ ਲੈ ਰਹੇ ਹੋ ਸਾਡੇ ਕੋਲੋਂ ਸ਼ਰਟ। ਤੇ ਲਓ ਜੀ, ਇਹ ਵਾਲੇ ਬਰਬਰੀ ਦੀ ਸ਼ਰਟ ਰਹਿਣੀ ਹੈ ਜੀ। ਲਓ ਜੀ, ਬਹੁਤ ਹੀ ਪਿਆਰੀ ਜੀ ਪਿੰਕ ਕਲਰ ਦੇ ਵਿੱਚ ਆਉਣੀ ਆ ਬਰਬਰੀ ਦੀ ਸ਼ਰਟ। ਇਹ ਬਰਬਰੀ, ਨੀਚੇ ਡਿਜ਼ਾਈਨ ਚੈੱਕ ਕਰੋ ਜੀ ਸ਼ਰਟ ਦਾ, ਸ਼ਰਟ ਦਾ ਡਿਜ਼ਾਈਨ ਚੈੱਕ ਕਰੋ। ਠੀਕ ਹੈ ਜੀ, ਸਾਈਡ ਤੇ ਰਹਿਣੀਆਂ ਇਹਦੀਆਂ ਸਲੀਵਸ। ਲਓ ਜੀ, ਇਹ ਸਾਈਡ ਤੇ ਸਲੀਵਸ ਰਹਿਣੀਆਂ, ਬਰਬਰੀ ਦੀ ਸ਼ਰਟ ਹੈ, ਪ੍ਰਾਈਸ ਰਹਿਣੀ ਹੈ ਜੀ ਚਾਰ ਸੌ ਰੁਪਏ। ਇਹ ਵਾਲੀ ਸ਼ਰਟ ਤੁਹਾਨੂੰ ਬਰਬਰੀ ਦੀ ਚਾਰ ਸੌ ਦੇ ਵਿੱਚ ਪੈਣ ਵਾਲੀ ਹੈ ਜੀ। ਲਓ ਜੀ, ਅਗਲਾ ਸ਼ਰਟ ਪੀਸ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ, ਸੋਬਰ ਲੁੱਕ ਦੇ ਵਿੱਚ।
ਲਓ, ਸਵੈਸ ਜਾਰਜਟ ਰਹੂਗਾ ਜੀ, ਸਵੈਸ ਜਾਰਜਟ ਰਹਿਣੀ ਆ, ਚਾਰ ਸੌ ਦੀ ਸ਼ਰਟ ਪੈਣੀ ਆ ਜੀ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਦੁਪੱਟਾ ਦੇਖੋ ਜੀ ਬਰਬਰੀ ਦਾ, ਬਹੁਤ ਹੀ ਪਿਆਰਾ ਜਿਹਾ। ਦੁਪੱਟੇ ਦੀ ਕੱਟ ਤਾਂ ਪੂਰੀ ਡਬਲ ਹੈ ਜੀ। ਲਓ, ਡਬਲ ਕੱਟ ਰਹਿਣੀ ਆ ਜੀ। ਕਿਤੇ ਥੋੜਾ ਬਹੁਤਾ ਡਿਫੈਕਟ ਵੀ ਹੋ ਸਕਦਾ ਦੁਪੱਟੇ 'ਚ, ਹਨਾ। ਮੇਰੀਆਂ ਭੈਣਾਂ ਸਾਨੂੰ ਬਾਅਦ 'ਚ ਕੰਪਲੇਨ ਨਾ ਕਰਨ, ਮੈਸੇਜ ਨਾ ਕਰਨ ਵੀ ਹਾਂ ਵੀ ਥੋੜਾ ਜਿਹੜਾ ਦੁਪੱਟਾ ਕਿਤੇ ਲਾਈਟ ਆ, ਪਰ ਅਸੀਂ ਦੱਸ ਵੀ ਦਵਾਂਗੇ ਜਿੱਥੋਂ ਕੋਈ ਚੀਜ਼ ਆਊਗੀ ਲਾਈਟ ਗੂੜੀ, ਹਨਾ। ਪਰ ਦੁਪੱਟੇ ਦਾ ਜੋ ਪ੍ਰਾਈਸ ਰੱਖਿਆ ਬਿਲਕੁਲ ਜੈਨੂਅਲ ਜੀ ਆ, ਠੀਕ ਹੈ ਜੀ। ਢਾਈ ਸੌ ਦੇ ਵਿੱਚ ਤਾਂ ਕੁਝ ਵੀ ਨਹੀਂ ਆਉਂਦਾ ਨਾ, ਅਸੀਂ ਤੁਹਾਨੂੰ ਬਰਬਰੀ ਦਾ ਦੁਪੱਟਾ ਦੇ ਰਹੇ ਹਾਂ। ਹਾਂਜੀ, ਇਹਦੇ ਵਿੱਚ ਨਾ ਜਿਵੇਂ ਤੁਸੀਂ ਦੇਖ ਸਕਦੇ ਹੋ ਹਲਕੀ ਜਿਹੀ ਇਦਾਂ ਕਲਰ ਵੀ ਜਿਹੜਾ ਇਹਦਾ ਪ੍ਰਿੰਟ ਛਪਿਆ, ਪ੍ਰਿੰਟ ਛਪਣ ਦੇ ਵਿੱਚ ਹੀ ਇਦਾਂ ਲਾਈਨਾਂ ਜਿਹੀਆਂ ਬਣੀਆਂ ਹੋਈਆਂ, ਕਿਉਂਕਿ ਜਦੋਂ ਆਪਾਂ ਇੰਨਾ ਸਸਤੀ ਚੀਜ਼ ਦਿੰਦੇ ਆ ਤਾਂ ਥੋੜਾ ਬਹੁਤੀ ਪ੍ਰੋਬਲਮ ਹੋਣ ਕਰਕੇ ਦਿੰਦੇ ਆ ਨਾ, ਤਾਂ ਹੀ ਕੱਟ ਪੀਸਾਂ ਦੇ ਵਿੱਚ ਚੀਜ਼ ਕੱਢੀ ਜਾਂਦੀ ਆ। ਤੇ ਪਰ ਸ਼ਰਟਾਂ ਜਿਹੜੀਆਂ ਫਰੈਸ਼ ਆ ਜੀ, ਬਿਲਕੁਲ ਫਰੈਸ਼ ਸ਼ਰਟ ਹੈ। ਕਿਤੇ ਹੋ ਸਕਦਾ ਕਈ ਵਾਰੀ ਸਾਡੇ ਵੀ ਧਿਆਨ 'ਚ ਨਹੀਂ ਆਉਂਦਾ ਜੀ, ਅਸੀਂ ਵੀ ਤੁਹਾਨੂੰ ਕਈ ਵਾਰੀ ਭੇਜ ਦਿੰਦੇ ਆ, ਕਿਉਂਕਿ ਪੀਸ ਬਹੁਤ ਹੁੰਦੇ ਆ ਜੀ, ਇੱਕ ਇੱਕ ਪੀਸ ਨਹੀਂ ਚੈੱਕ ਕੀਤਾ ਜਾਂਦਾ, ਕਾਫੀ ਪੀਸਸ ਹੁੰਦੇ ਆ, ਨਹੀਂ ਅਸੀਂ ਚੈੱਕ ਕਰ ਸਕਦੇ ਇੱਕ ਇੱਕ। ਤੇ ਜੋ ਅਸੀਂ ਲੈਸ 'ਚ ਦਿੰਦੇ ਆ ਤਾਂ ਕਰਕੇ ਲੈਸ 'ਚ ਦਿੰਦੇ ਆ ਜੀ, ਥੋੜਾ ਬਹੁਤਾ ਕਈ ਵਾਰੀ ਪ੍ਰੋਬਲਮ ਆ ਜਾਂਦੀ ਆ, ਪਰ ਹਰ ਇੱਕ ਨੂੰ ਨਹੀਂ ਆਉਂਦੀ, ਕਿਸੇ ਭੈਣ ਨੂੰ ਆ ਸਕਦੀ ਹੈ। ਲਓ ਜੀ, ਚੈੱਕ ਕਰ ਲਓ ਜੀ ਇਹ ਵਾਲਾ ਸ਼ਰਟ ਪੀਸ, ਤੇ ਨਾਲ ਰਹੂਗੀ ਇਹਦੀਆਂ ਸਲੀਵਸ, ਠੀਕ ਹੈ ਜੀ, ਨਾਲ ਸਲੀਵਸ ਰਹਿਣੀ ਆ ਜੀ। ਪ੍ਰਾਈਸ ਇਹਦੀ ਰਹਿਣੀ ਹੈ ਸਾਢੇ ਤਿੰਨ ਸੌ। ਲਓ ਜੀ, ਅਗਲੀ ਸ਼ਰਟ ਦੇਖੋ ਜੀ, ਇਹ ਵੀ ਸਵੈਸ ਜਾਰਜਟ ਆਣੀ ਆ, ਕੱਟ ਰਹਿਣੀ ਆ ਜੀ ਇਹਦੀ, ਢਾਈ ਮੀਟਰ ਤੱਕ ਤੁਹਾਨੂੰ ਕੱਟ ਮਿਲੂਗੀ। ਲਓ ਜੀ, ਸਵੈਸ ਜਾਰਜਟ ਹੈ ਜੀ, ਤੇ ਕਿਸੇ ਵੀ ਬਾਟਮ ਨਾਲ ਤੁਸੀਂ ਪਾ ਲਓ ਇਹਨੂੰ, ਲੈਮਨ ਲੈ ਲਓ, ਗ੍ਰੀਨ ਲੈ ਲਓ, ਕਿਸੇ ਵੀ ਬਾਟਮ ਨਾਲ ਪਾ ਸਕਦੇ ਹੋ। ਚਾਰ ਸੌ ਦੀ ਸ਼ਰਟ ਪੈਣੀ ਹੈ ਤੁਹਾਨੂੰ। ਤੇ ਲਓ ਜੀ, ਇੱਕ ਆਹ ਵਾਲਾ ਕਲਰ ਆਉਣਾ ਜੀ ਸ਼ਰਟ ਦੇ ਵਿੱਚ। ਇਹ ਹੈਗਾ ਜੀ, ਪਹਿਲਾਂ ਤੁਹਾਨੂੰ ਕਲਰ ਦਿਖਾਇਆ ਸੀ, ਇਹ ਮੋਰ ਪੰਖੀਆ ਜਿਹਾ ਕਲਰ, ਥੋੜਾ ਜਿਹਾ ਕਲਰ ਚੇਂਜ ਆ ਜੀ ਇਹਦਾ। ਲਓ, ਡਿਜ਼ਾਈਨ ਸੇਮ ਆ। ਇਹ ਵੀ ਬਹੁਤ ਪਿਆਰੀ ਜੀ ਸ਼ਰਟ ਰਹਿਣ ਵਾਲੀ, ਕਲਰ ਹੀ ਬਹੁਤ ਪਿਆਰਾ। ਐਦਾਂ ਦੇ ਕਲਰ ਵਿੱਚ ਨਾ ਜਿਹੜਾ ਆਪਣੇ ਜਿਹੜੇ ਫੇਸ ਦਾ ਕਲਰ ਆ ਉਹ ਵੀ ਕਾਫੀ ਨਿਖਰ ਕੇ ਆਉਂਦਾ ਐਦਾਂ ਦੇ ਕਲਰ ਪਾਉਣ ਨਾਲ, ਤੇ ਬਹੁਤ ਪਿਆਰਾ ਲੱਗਦਾ ਜੀ ਇਹ ਵਾਲਾ ਕਲਰ ਪਾਇਆ, ਤਮੰਨਾ ਬ੍ਰਾਂਡ ਦਾ, ਠੀਕ ਹੈ ਜੀ। ਪ੍ਰਾਈਸ ਇਹਨਾਂ ਸ਼ਰਟਾਂ ਦੀ ਰਹਿਣੀ ਆ ਸਿਰਫ ਸਾਢੇ ਤਿੰਨ ਸੌ। ਲਓ ਜੀ, ਆਹ ਰਹਿਣੀ ਆ ਜੀ ਸਵੈਸ ਜਾਰਜਟ, ਇਹ ਵੀ ਸੋਬਰ ਕਲਰ ਹੈ। ਲਓ ਜੀ, ਸੋਬਰ ਕਲਰ ਦੇ ਵਿੱਚ ਆਉਣੀ ਆ, ਬਹੁਤ ਹੀ ਪਿਆਰੀ ਜੀ ਸ਼ਰਟ ਹੈ, ਤੇ ਪ੍ਰਾਈਸ ਰਹਿਣੀ ਹੈ ਜੀ ਇਹਦੀ ਚਾਰ ਸੌ ਰੁਪਏ ਸ਼ਰਟ ਦੀ। ਸ਼ਰਟ ਦੀ ਪ੍ਰਾਈਸ ਰਹਿਣੀ ਹੈ ਚਾਰ ਸੌ ਰੁਪਏ। ਕਈ ਵਾਰੀ ਮੇਰੀਆਂ ਭੈਣਾਂ ਨੂੰ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਵੀ ਜਿਵੇਂ ਅਸੀਂ ਵੀਡੀਓ 'ਚ ਦਿਖਾ ਰਹੇ ਹਾਂ ਹਨਾ, ਤੇ ਕਲਰ ਕਈ ਵਾਰੀ ਚੇਂਜ ਆ ਜਾਂਦਾ, ਕਿਉਂਕਿ ਵੀਡੀਓ ਦਾ ਕਲਰ ਤੇ ਜਦੋਂ ਤੁਹਾਡੇ ਕੋਲੇ ਪਹੁੰਚਦਾ ਥੋੜਾ ਬਹੁਤਾ ਕਈ ਵਾਰੀ ਚੇਂਜ ਹੋ ਜਾਂਦਾ ਜੀ, ਕਿਉਂਕਿ ਵੈਸੇ ਤੁਸੀਂ ਪਿੱਕ ਪਾਣੇ ਆ, ਪਿੱਕ ਦਾ ਕਲਰ ਵੀ ਚੇਂਜ ਹੁੰਦਾ, ਵੀਡੀਓ 'ਚ ਅਲੱਗ ਦਿਖਦਾ ਹਨਾ। ਫਿਰ ਵੀ ਅਸੀਂ ਦੱਸ ਦਿੰਦੇ ਹਾਂ ਵੀ ਆਹ ਵਾਲਾ ਕਲਰ ਦੇਖੋ, ਮੂੰਗੀਆ ਜਿਹਾ ਬੇਸ ਆ ਆਹ ਵਾਲੀ ਸ਼ਰਟ ਦਾ, ਤੇ ਆਫ ਵਾਈਟ ਜਿਹੇ ਫਲਾਵਰ ਬਣੇ ਹੋਏ ਆ, ਬਿਲਕੁਲ ਪ੍ਰੋਪਰ ਕਲਰ ਦਿਖ ਰਿਹਾ ਵੀਡੀਓ 'ਚ ਜੋ ਕਲਰ ਹੈ ਇਹਦਾ, ਬਹੁਤ ਸੋਹਣਾ ਕਲਰ ਰਹਿਣ ਵਾਲਾ। ਪ੍ਰਾਈਸ ਜਿਹੜੀ ਰਹਿਣੀ ਹੈ ਜੀ ਇਹਦੀ ਸਿਰਫ ਚਾਰ ਸੌ ਰੁਪਏ।
ਲਓ ਜੀ, ਅੱਗੇ ਮਸਟਰਡ ਸ਼ੇਡ ਦੇ ਵਿੱਚ ਆਣੀ ਆ ਸ਼ਰਟ, ਮਹਿੰਦੀ ਮਸਟਰਡ ਜਿਹਾ ਸ਼ੇਡ ਹੈ। ਲਓ ਜੀ, ਚੈੱਕ ਕਰੋ ਜੀ, ਪ੍ਰਾਈਸ ਰਹਿਣੀ ਹੈ ਜੀ ਚਾਰ ਸੌ ਰੁਪਏ। ਠੀਕ ਹੈ ਜੀ, ਚਾਰ ਸੌ ਰੁਪਏ ਰਹਿਣੀ ਹੈ ਜੀ। ਤੇ ਲਓ ਜੀ, ਆਹ ਵਾਲੀ ਸ਼ਰਟ ਚੈੱਕ ਕਰੋ ਜੀ, ਇਹ ਵੀ ਰਹਿਣੀ ਹੈ ਜੀ ਗਲਾਸ musk silk ਤੇ, ਤਮੰਨਾ ਬ੍ਰਾਂਡ ਆ ਜੀ, ਸਾਰਿਆਂ ਉੱਪਰ ਸਟੈਂਪ ਮਿਲਣੀ ਹੈ ਤੁਹਾਨੂੰ ਤਮੰਨਾ ਬ੍ਰਾਂਡ ਦੀ। ਲਓ, ਸ਼ਰਟ ਦਾ ਡਿਜ਼ਾਈਨ ਚੈੱਕ ਕਰੋ, ਬਹੁਤ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ। ਤੇ ਇਹ ਵਾਲੀਆਂ ਰਹਿਣੀਆਂ ਸਾਈਡ ਤੇ ਸਲੀਵਸ, ਪ੍ਰਾਈਸ ਰਹਿਣੀ ਆ ਸਾਢੇ ਤਿੰਨ ਸੌ, ਸ਼ਰਟ ਦੀ ਪ੍ਰਾਈਸ ਰਹਿਣੀ ਆ ਸਾਢੇ ਤਿੰਨ ਸੌ ਜੀ। ਠੀਕ ਹੈ ਜੀ। ਅਗਲੀ ਸ਼ਰਟ ਦੇਖੋ ਜੀ, ਔਰੰਜ ਕਲਰ ਵਿੱਚ ਆਊਗੀ, ਬਹੁਤ ਸੋਹਣਾ ਕਲਰ ਹੈ ਔਰੰਜ, ਖਿਲਿਆ ਖਿਲਿਆ ਜਿਹਾ ਕਲਰ ਔਰੰਜ। ਲਓ ਜੀ, ਬਹੁਤ ਹੀ ਪਿਆਰਾ ਜਿਹਾ। ਕਈਆਂ ਮੇਰੀਆਂ ਭੈਣਾਂ ਕੋਲੇ ਬੋਟਮਾਂ ਹੁੰਦੀਆਂ ਪਈਆਂ ਹਨਾ ਸੂਟਾਂ ਦੇ ਨਾਲ, ਤੇ ਤੁਸੀਂ ਇਕੱਲੇ ਸ਼ਰਟ ਪੀਸ ਲੈ ਕੇ ਇੱਕ ਨਵਾਂ ਸੂਟ ਰੈਡੀ ਕਰ ਸਕਦੇ ਹੋ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸ਼ਰਟ ਪੀਸ ਰਹਿਣਾ ਔਰੰਜ ਕਲਰ ਦੇ ਵਿੱਚ, ਪ੍ਰਾਈਸ ਰਹਿਣੀ ਹੈ ਸਾਢੇ ਤਿੰਨ ਸੌ। ਲਓ ਜੀ, ਅਗਲੀ ਸ਼ਰਟ ਚੈੱਕ ਕਰੋ ਜੀ। ਲਓ, ਇਹ ਆਊਗਾ ਜੀ ਗਾਜਰੀ ਸ਼ੇਡ ਵਿੱਚ, ਡਾਰਕ ਗਾਜਰੀ ਜੀ ਸ਼ੇਡ ਚ ਆਣੀ ਆ। ਲੁੱਕ ਦੇਖੋ ਸ਼ਰਟ ਦੀ, ਆਫ ਵਾਈਟ ਬਾਟਮ ਦੇ ਨਾਲ ਪਾ ਲਓ ਜੀ, ਉਹ ਵੀ ਬਹੁਤ ਪਿਆਰੀ ਲੱਗਣੀ ਆ। ਡਿਜ਼ਾਈਨ ਚੈੱਕ ਕਰੋ ਜੀ ਸ਼ਰਟ ਦਾ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ, musk ਗਲਾਸ ਸਿਲਕ ਤੇ ਰਹਿਣੀ ਹੈ। ਤੇ ਪ੍ਰਾਈਸ ਸਿਰਫ ਰਹਿਣਾ ਜੀ ਇਹਦਾ ਸਾਢੇ ਤਿੰਨ ਸੌ ਦੇ ਵਿੱਚ ਲੈ ਸਕਦੇ ਹੋ ਸ਼ਰਟ। ਲਓ ਜੀ, ਇਹ ਰਹਿਣਾ ਜੀ ਬਲੈਕ ਦੇ ਵਿੱਚ, ਡਿਜ਼ਾਈਨ ਚੈੱਕ ਕਰੋ ਜੀ ਬਲੈਕ ਦਾ, musk ਗਲਾਸ ਸਿਲਕ ਹੈ ਜੀ। ਜਲਦੀ ਇਹਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਲਓ ਜੀ, ਡਿਜ਼ਾਈਨ ਚੈੱਕ ਕਰੋ ਸ਼ਰਟ ਦਾ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ, musk ਗਲਾਸ ਸਿਲਕ ਆਊਗੀ, ਤਮੰਨਾ ਬ੍ਰਾਂਡ, ਤੇ ਫਰੰਟ ਤੇ ਬੈਕ ਸੇਮ ਰਹਿਣ ਵਾਲਾ, ਤੇ ਪ੍ਰਾਈਸ ਸਿਰਫ ਸਾਢੇ ਤਿੰਨ ਸੌ। ਠੀਕ ਹੈ ਜੀ। ਇੱਕ ਇਹਦੇ ਵਿੱਚ ਆਉਣਾ ਮੋਰ ਪੰਖੀਆ ਕਲਰ। ਲਓ ਜੀ, ਇਹ ਮੋਰ ਪੰਖੀਆ ਜਿਹਾ ਕਲਰ ਆਊਗਾ ਜੀ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ। ਠੀਕ ਹੈ, ਪ੍ਰਾਈਸ ਸਿਰਫ ਰਹਿਣੀ ਹੈ ਜੀ ਸਾਢੇ ਤਿੰਨ ਸੌ। ਸਾਢੇ ਤਿੰਨ ਸੌ ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਅਗਲੀ ਦੇਖੋ ਜੀ, ਇਹ ਆਉਣੀ ਜੀ ਬੋਟਲ ਗ੍ਰੀਨ ਕਲਰ ਦੇ ਵਿੱਚ, ਇਹਨੂੰ ਵੀ ਤੁਸੀਂ ਆਫ ਵਾਈਟ ਬਾਟਮ ਨਾਲ ਪਾ ਸਕਦੇ ਹੋ, ਬਹੁਤ ਸੋਹਣੀ ਸ਼ਰਟ ਰਹਿਣ ਵਾਲੀ ਹੈ। ਲਓ, ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ, ਬਹੁਤ ਪਿਆਰਾ ਡਿਜ਼ਾਈਨ ਰਹਿਣ ਵਾਲਾ ਜੀ। ਤੇ ਪ੍ਰਾਈਸ ਰਹਿਣੀ ਆ, ਬੋਟਲ ਗ੍ਰੀਨ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ, ਪ੍ਰਾਈਸ ਰਹਿਣੀ ਆ ਸਾਢੇ ਤਿੰਨ ਸੌ। ਤੇ ਇਹ ਵਾਲਾ ਚੈੱਕ ਕਰੋ ਜੀ। ਲਓ ਜੀ, ਫਰੋਜ਼ੀ ਕਲਰ ਦੇ ਵਿੱਚ ਆਣੀ ਆ ਜੀ, ਇਹ ਫਰੋਜ਼ੀ ਕਲਰ ਦੇ ਵਿੱਚ ਆਣੀ ਹੈ, ਤਮੰਨਾ ਬ੍ਰਾਂਡ ਆ, ਹਰ ਸ਼ਰਟ ਦੇ ਉੱਪਰ ਲਿਖਿਆ ਮਿਲੂਗਾ ਤੁਹਾਨੂੰ ਤਮੰਨਾ ਬ੍ਰਾਂਡ। ਲਓ ਜੀ, ਆਹ ਵਾਲੀ ਸ਼ਰਟ ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਜੀ ਸ਼ਰਟ ਹੈ, ਪ੍ਰਾਈਸ ਰਹਿਣੀ ਆ ਸਾਢੇ ਤਿੰਨ ਸੌ।
ਠੀਕ ਹੈ ਜੀ, ਅਗਲੀਆਂ ਸ਼ਰਟਾਂ ਤੁਹਾਨੂੰ ਦਿਖਾਣੀ ਆ। ਲਓ ਜੀ, ਆਹ ਵਾਲੀ ਸ਼ਰਟ ਚੈੱਕ ਕਰੋ ਜੀ। ਇਹ ਥੋੜੀ ਜਿਹੀ ਨਾ ਲੈਮਨ ਕਲਰ ਚ, ਪੀਲੇ ਜਿਹੇ ਕਲਰ ਚ ਆਣੀ ਆ, ਲੱਡੂ ਪੀਲਾ ਕਲਰ ਚ ਆਣੀ ਆ। ਬਹੁਤ ਪਿਆਰੀ ਜਿਹੀ ਸ਼ਰਟ ਆ, ਖਿਲਿਆ ਖਿਲਿਆ ਜਿਹਾ ਕਲਰ ਹੈ ਜੀ ਇਹ। ਤੇ ਇਹ ਵਾਲੀ ਪਹਿਲਾਂ ਦਿਖਾਈ ਸੀ ਔਰੰਜ ਸ਼ੇਡ ਚ। ਲਓ, ਇੰਨਾ ਕੁ ਫਰਕ ਆ ਜੀ, ਇਹ ਔਰੰਜ ਆ ਗਿਆ, ਇਹ ਲੱਡੂ ਪੀਲਾ ਕਲਰ ਆ ਗਿਆ ਜੀ। ਬਹੁਤ ਪਿਆਰਾ ਜਿਹਾ, ਹਲਦੀ ਪ੍ਰੋਗਰਾਮ ਲਈ ਲੈ ਲਓ ਜੀ, ਬਹੁਤ ਸੋਹਣਾ ਰਹਿਣਾ। ਸਾਢੇ ਤਿੰਨ ਸੌ। ਇਹ ਰਹਿਣੀ ਆ ਜੀ ਮਸਲੀਨ ਦੇ ਵਿੱਚ। ਲਓ, ਮਸਲੀਨ ਦੇ ਵਿੱਚ ਸ਼ਰਟ ਰਹਿਣੀ ਆ ਜੀ, ਸਵਿਸ ਮਸਲੀਨ ਜਿਹੜਾ ਜਾਰਜੱਟ ਆਉਣਾ ਜੀ। ਦੇਖੋ ਜੀ, ਉੱਪਰ ਆਰੀ ਵਰਕ ਹੋਇਆ ਸ਼ਰਟ ਦੇ ਉੱਪਰ, ਸੋਬਰ ਕਲਰ ਦੇ ਵਿੱਚ ਰਹਿਣੀ ਆ ਜੀ। ਉੱਪਰ ਸ਼ਰਟ ਤੇ ਆਰੀ ਵਰਕ ਹੋਇਆ, ਮਸਲੀਨ ਦੇ ਵਿੱਚ ਰਹਿਣੀ ਆ ਤੇ ਵਿਦਆਊਟ ਲਾਈਨਿੰਗ ਹੀ ਬਣ ਜਾਣੀ ਆ। ਤੇ ਪ੍ਰਾਈਸ ਇਹਦੀ ਵੀ ਚਾਰ ਸੌ ਰੁਪਏ ਰਹਿਣੀ ਆ ਜੀ ਸ਼ਰਟ ਦੀ। ਠੀਕ ਹੈ ਜੀ, ਚਾਰ ਸੌ ਰੁਪਏ ਸ਼ਰਟ ਦੀ ਪ੍ਰਾਈਸ ਰਹਿਣੀ ਆ। ਲਓ ਜੀ, ਅਗਲੀ ਸ਼ਰਟ ਚੈੱਕ ਕਰੋ ਜੀ। ਇਹ ਆਊਗੀ ਜੀ ਲੈਮਨ ਕਲਰ ਦੇ ਵਿੱਚ, ਇਹ ਵੀ ਮਸਲੀਨ ਦੇ ਵਿੱਚ ਰਹੂਗੀ ਜੀ, ਲੈਮਨ ਕਲਰ। ਉਹ ਸ਼ਰਟ ਦੇ ਉੱਪਰ ਆਰੀ ਵਰਕ ਹੋਇਆ, ਨਜ਼ਦੀਕ ਤੋਂ ਚੈੱਕ ਕਰ ਲਓ ਜੀ। ਤੇ ਰਹਿਣੀ ਤਮੰਨਾ ਬ੍ਰਾਂਡ ਦੀ ਆ। ਠੀਕ ਆ ਜੀ, ਮਸਲੀਨ ਦੀ ਸ਼ਰਟ ਹੈ, ਆਰੀ ਵਰਕ ਆ ਸ਼ਰਟ ਉੱਪਰ ਮਸਲੀਨ ਦੀ ਤੇ ਪ੍ਰਾਈਸ ਸਿਰਫ ਚਾਰ ਸੌ ਰਹਿਣਾ ਜੀ। ਲਓ ਜੀ, ਮਹਿੰਦੀ ਸ਼ਰਟ ਆ ਜੀ, ਸਵੈਸ ਜਾਰਜੱਟ। ਲਓ ਜੀ, ਚੈੱਕ ਕਰੋ ਜੀ, ਮਹਿੰਦੀ ਜਿਹਾ ਕਲਰ ਆਉਣਾ ਜੀ, ਸਵੈਸ ਜਾਰਜੱਟ ਹੈ। ਪ੍ਰਾਈਸ ਰਹਿਣਾ ਇਹਦਾ ਸਿਰਫ ਚਾਰ ਸੌ ਰੁਪਏ। ਠੀਕ ਹੈ ਜੀ, ਇੱਕ ਆਉਣੀ ਇਹਦੇ ਵਿੱਚ ਪਿੰਕ ਕਲਰ ਦੇ ਵਿੱਚ। ਲਓ ਜੀ, ਸਵੈਸ ਜਾਰਜੱਟ ਹੈ। ਸਾਰੀਆਂ ਬ੍ਰਾਂਡਡ ਸ਼ਰਟਾਂ ਰਹਿਣੀਆਂ ਜੀ, ਸਾਰੀਆਂ ਹੀ ਬ੍ਰਾਂਡਡ ਰਹਿਣਗੀਆਂ। ਲਓ, ਚੈੱਕ ਕਰੋ ਜੀ, ਪਿੰਕ ਕਲਰ ਦੇ ਵਿੱਚ ਆਊਗੀ, ਸਵੈਸ ਜਾਰਜੱਟ ਹੈ। ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਜੀ, ਬਣਾ ਕੇ ਦੇਖੋ ਸ਼ਰਟਾਂ ਦੀ। ਤੇ ਕਾਫੀ ਟ੍ਰੈਂਡ ਦੇ ਵਿੱਚ ਰਹਿਣ ਵਾਲੇ ਪੀਸ ਆ ਜੀ ਇਹ। ਲਓ, ਇਹ ਮਸਲੀਨ ਦੇ ਵਿੱਚ ਆਊਗੀ ਜੀ, ਪਰਪਲ ਜਿਹਾ ਕਲਰ ਹੈ ਇਹਦਾ, ਲਵੰਡਰ ਕਲਰ ਆਊਗਾ ਜੀ ਮਸਲੀਨ ਦੇ ਵਿੱਚ। ਲਓ, ਇਹ ਮਸਲੀਨ ਚ ਆਊਗੀ ਜੀ। ਪ੍ਰਾਈਸ ਰਹਿਣੀ ਹੈ ਇਹਦੀ ਵੀ ਚਾਰ ਸੌ ਰੁਪਏ ਸ਼ਰਟ ਦੀ। ਉੱਪਰ ਸਵੀਕਨ ਸਿੱਪੀ ਦਾ ਵੀ ਵਰਕ ਹੋਇਆ ਜੀ ਇਹਦੇ, ਆਰੀ ਵਰਕ ਆ, ਸਵਿਸ ਸਵੀਕਨ ਸਿੱਪੀ ਵਰਕ ਵੀ ਹੈ ਜੀ ਇਹਦੇ ਉੱਪਰ। ਇਹ ਵਾਲੀ ਦੇਖੋ ਜੀ, ਇਹ ਥੋੜਾ ਜਿਹਾ ਬਹੁਤ ਸੋਹਣਾ ਜਿਹਾ ਕਲਰ ਰਹਿਣਾ, ਇਹ ਵੀ ਪੈਰਟ ਯੈਲੋ ਪੈਰਟ ਕਲਰ ਆਉਣਾ ਜੀ ਇਹ ਵਾਲੀ ਸ਼ਰਟ ਵਿੱਚ। ਬਹੁਤ ਸੋਹਣੀ ਸ਼ਰਟ ਰਹਿਣ ਵਾਲੀ ਹੈ ਜੀ। ਲਓ ਜੀ, ਬਹੁਤ ਸੋਹਣੀ ਸ਼ਰਟ ਰਹਿਣ ਵਾਲੀ ਹੈ ਜੀ। ਲਓ ਜੀ, ਬਹੁਤ ਹੀ ਪਿਆਰੀ ਜੀ ਸ਼ਰਟ ਹੈ। ਪ੍ਰਾਈਸ ਰਹਿਣੀ ਹੈ ਸਿਰਫ ਇਹਦੀ ਚਾਰ ਸੌ ਰੁਪਏ। ਲਓ ਜੀ, ਇਹ ਵਾਲੀ ਸ਼ਰਟ ਚੈੱਕ ਕਰੋ, ਇਹ ਵੀ ਸੋਬਰ ਕਲਰ ਆਉਣਾ।
ਲਓ ਜੀ, ਚੈੱਕ ਕਰੋ ਜੀ, ਸਵੈਸ ਜਾਰਜੱਟ ਹੈ ਜੀ, ਬਹੁਤ ਹੀ ਸੋਹਣਾ ਜਿਹਾ ਕਲਰ ਰਹਿਣ ਵਾਲਾ। ਜਿਹੜੀਆਂ ਮੇਰੀਆਂ ਭੈਣਾਂ ਆਮ ਸੋਬਰ ਕਲਰ ਪਸੰਦ ਕਰਦੀਆਂ, ਉਹਨਾਂ ਲਈ ਬਹੁਤ ਸੋਹਣਾ ਕਲਰ ਹੈ ਜੀ। ਕਾਫੀ ਕਲਰ ਦੀ ਬਾਟਮ ਨਾਲ ਇਹਨੂੰ ਲੈ ਲਓ ਜੀ, ਬਹੁਤ ਸੋਹਣਾ ਲੱਗਣਾ ਜਿਹਦੇ ਕੋਲ ਕਾਫੀ ਕਲਰ ਦੀ ਬਾਟਮ ਹੈ। ਪ੍ਰਾਈਸ ਰਹਿਣਾ ਜੀ ਇਹਦਾ ਸਾਢੇ ਚਾਰ ਸੌ ਜੀ। ਲਓ, ਇਹ ਵੀ ਸਵੈਸ ਜਾਰਜੱਟ ਰਹੂਗੀ ਜੀ। ਲਓ ਜੀ, ਆਹ ਵਾਲੀ ਸ਼ਰਟ ਚੈੱਕ ਕਰੋ ਜੀ, ਬਹੁਤ ਸੋਹਣਾ ਸਕਾਈ ਜਿਹਾ ਕਲਰ ਵਿੱਚ ਰਹਿਣੀ ਆ, ਜਾਰਜੱਟ ਰਹੂਗਾ ਜੀ, ਸਵੈਸ ਜਾਰਜੱਟ, ਤਮੰਨਾ ਬ੍ਰਾਂਡ। ਠੀਕ ਹੈ ਜੀ। ਪ੍ਰਾਈਸ ਇਹਨੂੰ ਸਕਾਈ ਬਲੂ ਜੀ ਬਾਟਮ ਨਾਲ ਲੈ ਲਓ ਤੇ ਬਹੁਤ ਸੋਹਣਾ ਲੱਗਣਾ ਜੀ ਇਹ। ਪ੍ਰਾਈਸ ਰਹਿਣੀ ਆ ਜੀ ਸਾਢੇ ਸੌਰੀ ਚਾਰ ਸੌ। ਲਓ ਜੀ, ਇੱਕ ਆਹ ਵਾਲਾ ਕਲਰ ਆਊਗਾ ਜੀ। ਲਓ ਜੀ, ਇੱਕ ਆਊਗੀ ਜੀ ਮਹਿੰਦੀ ਸ਼ੇਡ ਦੇ ਵਿੱਚ, ਮਹਿੰਦੀ ਸ਼ੇਡ ਦੇ ਵਿੱਚ ਆਉਣੀ ਆ ਸਵੈਸ ਜਾਰਜੱਟ ਦੇ ਵਿੱਚ। ਲਓ ਜੀ, ਮਹਿੰਦੀ ਸ਼ੇਡ ਦੇ ਵਿੱਚ ਆਉਣੀ ਆ ਸਵੈਸ ਜਾਰਜੱਟ। ਪ੍ਰਾਈਸ ਰਹਿਣੀ ਹੈ ਸਿਰਫ ਇਹਦੀ ਚਾਰ ਸੌ ਰੁਪਏ ਜੀ। ਸ਼ਰਟ ਦੀ ਪ੍ਰਾਈਸ ਰਹਿਣੀ ਹੈ ਚਾਰ ਸੌ ਰੁਪਏ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ। ਲਓ, ਬਰਬਰੀ ਦੇ ਦੁਪੱਟੇ ਰਹਿਣੇ ਆ ਜੀ, ਜੇ ਕਿਸੇ ਨੇ ਇਕੱਲੇ ਦੁਪੱਟੇ ਲੈਣੇ ਬਰਬਰੀ ਦੇ। ਲਓ ਜੀ, ਢਾਈ ਸੌ ਦਾ ਦੁਪੱਟਾ ਮਿਲੂਗਾ ਜੀ ਬਰਬਰੀ ਦਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਲਓ ਜੀ, ਬਹੁਤ ਪਿਆਰਾ ਦੁਪੱਟਾ ਰਹਿਣ ਵਾਲਾ। ਪ੍ਰਾਈਸ ਰਹਿਣੀ ਹੈ ਜੀ ਢਾਈ ਸੌ। ਪੂਰੀ ਢਾਈ ਮੀਟਰ ਦੀ ਕੱਟ 'ਚ ਰਹਿਣਾ ਦੁਪੱਟਾ ਜੀ। ਪ੍ਰਾਈਸ ਰਹੂਗਾ ਜੀ ਢਾਈ ਸੌ ਰੁਪਏ। ਲਓ ਜੀ, ਇਹ ਆਉਣਾ ਰਾਇਲ ਬਲੂ ਕਲਰ 'ਚ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਰਾਇਲ ਬਲੂ ਕਲਰ। ਹਮੇਸ਼ਾ ਡਾਈ ਨਹੀਂ ਹੁੰਦਾ ਜੀ, ਹਨਾ, ਮੇਰੀਆਂ ਭੈਣਾਂ ਡਾਈ ਕਰਵਾਉਂਦੀਆਂ, ਬਹੁਤ ਮੁਸ਼ਕਲ ਨਾਲ ਕਲਰ ਇਹ ਡਾਈ ਹੁੰਦਾ ਰਾਇਲ ਬਲੂ। ਤੇ ਲਓ ਜੀ, ਬਰਬਰੀ ਦਾ ਦੁਪੱਟਾ ਲੈ ਸਕਦੇ ਹੋ ਰਾਇਲ ਬਲੂ ਕਲਰ ਦੇ ਵਿੱਚ। ਪ੍ਰਾਈਸ ਰਹਿਣਾ ਸਿਰਫ ਢਾਈ ਸੌ। ਢਾਈ ਸੌ ਦੇ ਵਿੱਚ ਤੁਸੀਂ ਰਾਇਲ ਬਲੂ ਕਲਰ ਦਾ ਦੁਪੱਟਾ ਲੈ ਸਕਦੇ ਹੋ, ਢਾਈ ਮੀਟਰ ਦੀ ਕੱਟ 'ਚ ਬਹੁਤ ਸੋਹਣਾ ਦੁਪੱਟਾ ਰਹਿਣ ਵਾਲਾ। ਦੇਖੋ ਜੀ, ਬਹੁਤ ਪਿਆਰਾ ਦੁਪੱਟਾ ਲੱਗਦਾ ਲਿਆ ਹੋਇਆ, ਸਿਰਫ ਢਾਈ ਸੌ ਦੇ ਵਿੱਚ। ਇਸ ਤੋਂ ਅਗਲਾ ਦੁਪੱਟਾ ਦਿਖਾਵਾਂਗੇ ਤੁਹਾਨੂੰ। ਲਓ ਜੀ, ਇਹ ਵੀ ਬਰਬਰੀ ਦੇ ਵਿੱਚ ਰਹਿਣਾ, ਇਹ ਵੀ ਬਰਬਰੀ ਦੇ ਵਿੱਚ ਰਹੂਗਾ ਜੀ। ਇਹਦੀ ਡਿਜ਼ਾਈਨਿੰਗ ਥੋੜੀ ਡਿਫਰੈਂਟ ਹੈ। ਇਹ ਤੁਸੀਂ ਸ਼ਰਟ ਵੀ ਬਣਾ ਸਕਦੇ ਹੋ, ਜੇ ਕਿਸੇ ਮੇਰੀ ਭੈਣ ਨੇ ਇਹਦਾ ਸ਼ਰਟ ਬਣਾਉਣੀ ਤੇ ਇਹਦੀ ਸ਼ਰਟ ਵੀ ਬਹੁਤ ਸੋਹਣੀ ਬਣ ਜਾਣੀ ਹੈ ਜੀ। ਪ੍ਰਾਈਸ ਰਹਿਣੀ ਇਹਦੀ ਸਿਰਫ ਢਾਈ ਸੌ। ਲਓ ਜੀ, ਇਹ ਰਹਿਣਾ ਜੀ ਔਰਗੈਂਜ਼ਾ ਦਾ ਦੁਪੱਟਾ, ਔਰਗੈਂਜ਼ਾ ਦਾ ਦੁਪੱਟਾ ਰਹੂਗਾ ਜੀ। ਕਲਰ ਦੇਖੋ, ਬਹੁਤ ਸੋਹਣਾ ਕਲਰ ਹੈ, ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਹੈ ਔਰਗੈਂਜ਼ਾ ਦਾ ਦੁਪੱਟਾ ਜੀ। ਐਦਾਂ ਦਾ ਪਲੇਨ ਸੂਟ ਲੈ ਕੇ ਉਹਦੇ ਉੱਪਰ ਹਲਕਾ ਫੁਲਕਾ ਵਰਕ ਕਰਵਾ ਲਓ ਤੇ ਵੈਸੇ ਹੀ ਪਲੇਨ ਸੂਟ ਨਾਲ ਦੁਪੱਟਾ ਲੈ ਲਓ, ਬਹੁਤ ਸੋਹਣਾ ਦੁਪੱਟਾ ਰਹਿਣਾ ਜੀ ਇਹ। ਸਿਰਫ ਢਾਈ ਸੌ ਦਾ ਦੁਪੱਟਾ ਮਿਲੂਗਾ। ਠੀਕ ਹੈ ਜੀ, ਢਾਈ ਸੌ ਦਾ ਦੁਪੱਟਾ ਪੈਣ ਵਾਲਾ ਤੁਹਾਨੂੰ। ਰੈੱਡ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ ਤੁਸੀਂ ਏਦਾਂ ਹੀ ਸਾਡੇ ਕੋਲੋਂ। ਲਓ ਜੀ, ਰੈੱਡ ਕਲਰ ਦਾ ਦੁਪੱਟਾ ਲੈ ਲਓ ਜੀ, ਬਹੁਤ ਪਿਆਰਾ ਜਿਹਾ ਦੁਪੱਟਾ ਪਲੇਨ ਸੂਟ ਦੇ ਨਾਲ ਲੈਣ ਲਈ ਤੇ ਪ੍ਰਾਈਸ ਰਹਿਣੀ ਸਿਰਫ ਢਾਈ ਸੌ ਰੁਪਏ ਦੀ।
ਲਓ ਜੀ, ਇੱਕ ਇਹ ਵਾਲਾ ਦੁਪੱਟਾ ਆਊਗਾ, ਇਹ ਖਾਦੀ ਟਾਈਪ ਜੇ ਦੁਪੱਟਾ, ਠੀਕ ਹੈ, ਜਿਵੇਂ ਖਾਦੀ ਸਿਲਕ ਹੁੰਦੀ ਨਾ, ਐਦਾਂ ਖਾਦੀ ਸਿਲਕ ਟਾਈਪ ਜਿਹਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਰਹਿਣ ਵਾਲਾ। ਲਓ ਜੀ, ਬਹੁਤ ਪਿਆਰਾ ਜਿਹਾ ਦੁਪੱਟਾ ਰਹੂਗਾ। ਆਮ ਪਲੇਨ ਸੂਟਾਂ ਨਾਲ ਲੈ ਲਓ ਜੀ। ਪ੍ਰਾਈਸ ਇਹਦੀ ਢਾਈ ਸੌ ਰੁਪਏ ਰਹਿਣੀ ਹੈ ਜੀ। ਬਹੁਤ ਸੋਹਣਾ ਦੁਪੱਟੇ ਦੀ ਲੁੱਕ ਆਉਣੀ ਹੈ ਤੇ ਪ੍ਰਾਈਸ ਰਹਿਣੀ ਇਹਦੀ ਢਾਈ ਸੌ ਰੁਪਏ ਜੀ। ਇਹ ਸਨ ਅੱਜ ਦੇ ਸਾਡੇ ਕੱਟ ਪੀਸ। ਅੱਜ ਦੇ ਜਿਹੜੇ ਕੱਟ ਪੀਸ ਰਹਿਣੇ ਸੀਗੇ, ਤੁਹਾਨੂੰ ਪਤਾ ਹੀ ਆ, ਬਰਬਰੀ ਦੇ ਵਿੱਚ, ਸਵਿਸ ਜਾਰਜਟ ਦੇ ਵਿੱਚ ਤੇ ਗਲਾਸ ਔਰਗੈਂਜ਼ਾ ਦੇ ਵਿੱਚ, ਠੀਕ ਹੈ ਜੀ। ਤੇ ਜੇਕਰ ਇਹਨਾਂ ਵਿੱਚੋਂ ਤੁਸੀਂ ਕੋਈ ਵੀ ਉਸ ਚੀਜ਼ ਪਸੰਦ ਆਉਂਦੀ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ ਜੀ। ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਧੰਨਵਾਦ ਜੀ।